ਹਾਂਜੀ ਭਾਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਕਰਮਜੀਤ ਸਿੰਘ।
ਤੇ ਇੱਥੇ ਲਾਗੇ ਸ਼ੋਪ ਤੁਹਾਡੀ?
ਆਹ ਨਾਲ ਦੀ ਸ਼ੋਪ ਮੇਰੀ ਆਪਣੀ।
ਤੇ ਭਾਜੀ, ਕਿੱਥੇ ਅਹ, ਗੋਲੀ ਕਿੱਥੇ ਚੱਲੀ ਹੈ ਜੀ?
ਗੋਲੀ ਆ ਨਾਲ ਮੇਰੇ ਬਗਲੇ 'ਚ।
ਤੇ ਤੁਹਾਨੂੰ ਕ- ਕਦੋਂ ਪਤਾ ਲੱਗਾ, ਕਿਸ ਤਰ੍ਹਾਂ ਜੀ?
ਮੈਂ ਇਹਦੇ ਅੰਦਰ ਬੈਠਾ ਪਿਆ ਸੀ ਤੇ ਜਦੋਂ ਖੜਾਕ ਦੀ ਆਵਾਜ਼ ਆਈ ਆ ਤੇ ਆਪਾਂ ਨੂੰ ਐਂ ਲੱਗਾ ਜਾਂ ਤੇ ਕੋਈ ਮੋਟਰਸਾਈਕਲ ਦੇ ਪਟਾਕੇ ਪੈਂਦੇ ਪਏ ਆ ਤੇ ਜਾਂ ਇਹਨਾਂ ਦਾ ਸਿਲੰਡਰ ਫਟਿਆ।
ਅੱਛਾ।
ਤੇ ਜਦੋਂ ਬਾਹਰ ਆਣ ਕੇ ਵੇਖਿਆ ਤੇ ਉੱਥੇ ਇੱਕ ਅਹ, ਗੋਲਿਆ ਖੂਨ ਦੇ ਨਾਲ ਲੱਥਪੱਥ ਪਿਆ ਸੀ ਬੰਦਾ।
ਅੱਛਾ, ਤਕਰੀਬਨ ਕਿੰਨੀਆਂ ਕੁ ਗੋਲੀਆਂ ਚੱਲੀਆਂ ਜੀ?
ਘੱਟ ਤੋਂ ਘੱਟ ਜਾਂ ਤਿੰਨ ਜਾਂ ਚਾਰ ਚੱਲੀਆਂ।
ਠੀਕ ਹੈ, ਤੇ ਅਹ, ਕਾਹਦੇ ਤੇ ਆਏ ਸੀ ਜਿਨ੍ਹਾਂ ਵੱਲੋਂ ਗੋਲੀ ਚਲਾਈ ਗਈ ਜੀ?
ਉਹ ਮੋਟਰਸਾਈਕਲ ਤੇ ਆਏ ਸੀ। ਉਹ ਤੇ- ਉਹ ਅੱਗੋਂ ਦੱਸਦੇ ਸੀ ਕਿ ਉਹ ਮੋਟਰਸਾਈਕਲ ਆਏ ਸੀ, ਮੋਟਰਸਾਈਕਲ ਆ ਉਹ ਸਾਹਮਣੇ ਖਿਲਾ ਰਿਹਾ ਸੀ।
ਠੀਕ ਹੈ।
ਇੱਕ ਬੰਦਾ ਆਇਆ ਮਗਰ, ਮੂੰਹ ਢੱਕਿਆ ਸੀ ਉਹਨੇ, ਉਹ- ਉਹਨੇ ਗੋਲੀਆਂ ਚਲਾ ਕੇ ਉਹ ਭੱਜ ਗਿਆ ਅੱਗੇ।
ਅੱਛਾ। ਅੱਛਾ।
ਹਾਂਜੀ, ਬਸ ਇਹ।
ਤੇ ਤ- ਤਕਰੀਬਨ ਕਿੰਨੀਆਂ ਗੋਲੀਆਂ ਚੱਲੀਆਂ?
ਤਿੰਨ ਜਾਂ ਚਾਰ।
ਤੇ ਬੰਦੇ ਦੀ ਹਾਲਤ ਕੀ ਕਿਸ ਤਰ੍ਹਾਂ ਦੀ ਸੀਗੀ ਉਹ?
ਹਾਲਤ ਉਹਦੀ ਉਸ ਟਾਈਮ ਨਹੀਂ ਬਹੁਤ ਮਾੜੀ ਸੀ, ਉਹ ਕੋਈ ਹਿਲਜੁਲ ਨਹੀਂ ਹੈਗੀ।
ਹਾਂਜੀ ਸਰ, ਅਹ, ਜਿਹੜੀ ਅੱਜ ਗੋਲੀ ਚੱਲੀ ਹੈ, ਕਿਹੜੀ ਜਗ੍ਹਾ ਚੱਲੀ ਹੈ, ਕਿ ਕਿੱਥੇ ਐਡਰੈਸ?
ਇਹ ਛਾੜਾ ਸਾਹਿਬ ਦੀ ਬੈਕ ਸਾਈਡ ਹੈ ਜੀ। ਇੱਥੇ ਨਹੀਂ, ਅਹ, ਪਤਾ ਲੱਗਾ ਇਹ ਕੋਈ ਜੰਡਿਆਲੇ ਤੋਂ ਹੀ ਬੰਦਾ, ਆਪਾਂ ਚੈੱਕ ਕਰ ਰਹੇ ਤਾਂ ਮੈਨੂੰ ਹਸਪੀਟਲ ਚੈੱਕ ਕਰ ਲਓ।
ਤੇ ਸਰ, ਕੁਝ ਪਤਾ ਲੱਗਾ ਕੌਣ ਸੀਗਾ ਜੀ ਉਹ? ਤੇ ਤਕਰੀਬਨ ਕਿੰਨੀਆਂ ਕੁ ਗੋਲੀਆਂ ਸਰ ਚੱਲੀਆਂ ਨੇ ਜੀ?
ਦੋ ਸਾਨੂੰ ਖੋਲ ਮਿਲੇ ਮੌਕੇ ਤੋਂ ਜੀ।
ਠੀਕ ਹੈ।
ਹਾਂਜੀ।
ਤੇ ਹੁਣ ਸਰ, ਅਹ, ਕੀ ਹਾਲਤ ਕੀ ਹੈਗੀ ਉਸ ਬੰਦੇ ਦੀ?
ਸੀਰੀਅਸ ਹੈ ਜੀ, ਕਾਫੀ ਸੀਰੀਅਸ।
ਸੀਰੀਅਸ ਹੈ ਜੀ। ਕਿੱਥੇ ਕਿੱਥੇ ਦਾਖਲ ਕਰਾਇਆ ਸਰ?
Civil hospital, civil.
Civil. ਹਾਂਜੀ ਭਾਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਕਰਮਜੀਤ ਸਿੰਘ।
ਤੇ ਇੱਥੇ ਲਾਗੇ ਸ਼ੋਪ ਤੁਹਾਡੀ?
ਆਹ ਨਾਲ ਦੀ ਸ਼ੋਪ ਮੇਰੀ ਆਪਣੀ।
ਤੇ ਭਾਜੀ, ਕਿੱਥੇ ਅਹ, ਗੋਲੀ ਕਿੱਥੇ ਚੱਲੀ ਹੈ ਜੀ?
ਗੋਲੀ ਆ ਨਾਲ ਮੇਰੇ ਬਗਲੇ 'ਚ।
ਤੇ ਤੁਹਾਨੂੰ ਕ- ਕਦੋਂ ਪਤਾ ਲੱਗਾ, ਕਿਸ ਤਰ੍ਹਾਂ ਜੀ?
ਮੈਂ ਇਹਦੇ ਅੰਦਰ ਬੈਠਾ ਪਿਆ ਸੀ ਤੇ ਜਦੋਂ ਖੜਾਕ ਦੀ ਆਵਾਜ਼ ਆਈ ਆ ਤੇ ਆਪਾਂ ਨੂੰ ਐਂ ਲੱਗਾ ਜਾਂ ਤੇ ਕੋਈ ਮੋਟਰਸਾਈਕਲ ਦੇ ਪਟਾਕੇ ਪੈਂਦੇ ਪਏ ਆ ਤੇ ਜਾਂ ਇਹਨਾਂ ਦਾ ਸਿਲੰਡਰ ਫਟਿਆ।
ਅੱਛਾ।
ਤੇ ਜਦੋਂ ਬਾਹਰ ਆਣ ਕੇ ਵੇਖਿਆ ਤੇ ਉੱਥੇ ਇੱਕ ਅਹ, ਗੋਲਿਆ ਖੂਨ ਦੇ ਨਾਲ ਲੱਥਪੱਥ ਪਿਆ ਸੀ ਬੰਦਾ।
ਅੱਛਾ, ਤਕਰੀਬਨ ਕਿੰਨੀਆਂ ਕੁ ਗੋਲੀਆਂ ਚੱਲੀਆਂ ਜੀ?
ਘੱਟ ਤੋਂ ਘੱਟ ਜਾਂ ਤਿੰਨ ਜਾਂ ਚਾਰ ਚੱਲੀਆਂ।
ਠੀਕ ਹੈ, ਤੇ ਅਹ, ਕਾਹਦੇ ਤੇ ਆਏ ਸੀ ਜਿਨ੍ਹਾਂ ਵੱਲੋਂ ਗੋਲੀ ਚਲਾਈ ਗਈ ਜੀ?
ਉਹ ਮੋਟਰਸਾਈਕਲ ਤੇ ਆਏ ਸੀ। ਉਹ ਤੇ- ਉਹ ਅੱਗੋਂ ਦੱਸਦੇ ਸੀ ਕਿ ਉਹ ਮੋਟਰਸਾਈਕਲ ਆਏ ਸੀ, ਮੋਟਰਸਾਈਕਲ ਆ ਉਹ ਸਾਹਮਣੇ ਖਿਲਾ ਰਿਹਾ ਸੀ।
ਠੀਕ ਹੈ।
ਇੱਕ ਬੰਦਾ ਆਇਆ ਮਗਰ, ਮੂੰਹ ਢੱਕਿਆ ਸੀ ਉਹਨੇ, ਉਹ- ਉਹਨੇ ਗੋਲੀਆਂ ਚਲਾ ਕੇ ਉਹ ਭੱਜ ਗਿਆ ਅੱਗੇ।
ਅੱਛਾ। ਅੱਛਾ।
ਹਾਂਜੀ, ਬਸ ਇਹ।
ਤੇ ਤ- ਤਕਰੀਬਨ ਕਿੰਨੀਆਂ ਗੋਲੀਆਂ ਚੱਲੀਆਂ?
ਤਿੰਨ ਜਾਂ ਚਾਰ।
ਤੇ ਬੰਦੇ ਦੀ ਹਾਲਤ ਕੀ ਕਿਸ ਤਰ੍ਹਾਂ ਦੀ ਸੀਗੀ ਉਹ?
ਹਾਲਤ ਉਹਦੀ ਉਸ ਟਾਈਮ ਨਹੀਂ ਬਹੁਤ ਮਾੜੀ ਸੀ, ਉਹ ਕੋਈ ਹਿਲਜੁਲ ਨਹੀਂ ਹੈਗੀ।
ਹਾਂਜੀ ਸਰ, ਅਹ, ਜਿਹੜੀ ਅੱਜ ਗੋਲੀ ਚੱਲੀ ਹੈ, ਕਿਹੜੀ ਜਗ੍ਹਾ ਚੱਲੀ ਹੈ, ਕਿ ਕਿੱਥੇ ਐਡਰੈਸ?
ਇਹ ਛਾੜਾ ਸਾਹਿਬ ਦੀ ਬੈਕ ਸਾਈਡ ਹੈ ਜੀ। ਇੱਥੇ ਨਹੀਂ, ਅਹ, ਪਤਾ ਲੱਗਾ ਇਹ ਕੋਈ ਜੰਡਿਆਲੇ ਤੋਂ ਹੀ ਬੰਦਾ, ਆਪਾਂ ਚੈੱਕ ਕਰ ਰਹੇ ਤਾਂ ਮੈਨੂੰ ਹਸਪੀਟਲ ਚੈੱਕ ਕਰ ਲਓ।
ਤੇ ਸਰ, ਕੁਝ ਪਤਾ ਲੱਗਾ ਕੌਣ ਸੀਗਾ ਜੀ ਉਹ? ਤੇ ਤਕਰੀਬਨ ਕਿੰਨੀਆਂ ਕੁ ਗੋਲੀਆਂ ਸਰ ਚੱਲੀਆਂ ਨੇ ਜੀ?
ਦੋ ਸਾਨੂੰ ਖੋਲ ਮਿਲੇ ਮੌਕੇ ਤੋਂ ਜੀ।
ਠੀਕ ਹੈ।
ਹਾਂਜੀ।
ਤੇ ਹੁਣ ਸਰ, ਅਹ, ਕੀ ਹਾਲਤ ਕੀ ਹੈਗੀ ਉਸ ਬੰਦੇ ਦੀ?
ਸੀਰੀਅਸ ਹੈ ਜੀ, ਕਾਫੀ ਸੀਰੀਅਸ।
ਸੀਰੀਅਸ ਹੈ ਜੀ। ਕਿੱਥੇ ਕਿੱਥੇ ਦਾਖਲ ਕਰਾਇਆ ਸਰ?
Civil hospital, civil.
Civil.